ਸੁਖਬੀਰ ਸਿੰਘ ਪੁੱਤਰ ਨਗਿੰਦਰ ਸਿੰਘ ਵਾਸੀ ਬਰਗਾੜੀ ਨੇ ਸਾਡੇ ਪਾਸ 18 ਤਰੀਕ 18/1/2024 ਨੂੰ ਬਿਆਨ ਲਿਖਾਇਆ ਸੀ, ਜਿਹੜੀ ਮੇਰੇ ਖੇਤ 'ਚ ਮੋਟਰ ਲੱਗੀ ਆ, ਉਹਦੀ ਤਾਰ ਜਿਹੜੀ ਸਟਾਰਟਰ ਤੋਂ ਮੋਟਰ ਤੱਕ ਲੱਗੀ ਆ ਕੇਬਲ ਤਾਰ, ਕੋਈ ਵਿਅਕਤੀ ਵੱਢ ਕੇ ਲੈ ਗਏ, ਜਿਹਦੀ ਪੜਤਾਲ ਤੇ ਉਹਨਾਂ ਨੇ ਸੁਖਮੰਦਰ ਸਿੰਘ ਪੁੱਤਰ ਨੀਲਾ ਸਿੰਘ ਤੇ ਜਿਹੜਾ ਹੈਗਾ ਵਾਸੀ ਦਸ਼ਮੇਸ਼ ਨਗਰ ਬਰਗਾੜੀ ਦੇ ਖਿਲਾਫ ਪਰਚਾ ਦਰਜ ਕਰਾਇਆ ਸੀਗਾ ਤੇ ਇੱਕ ਨਿੱਕਾ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਸੀਵੀਆਂ ਨੂੰ ਵੇਚਦੇ ਆ ਇਹ ਚੋਰੀ ਕਰਕੇ, ਤੇ ਇਸ ਤੇ ਪਰਚਾ ਦਰਜ ਰਜਿਸਟਰ ਮੁਕੱਦਮਾ ਨੰਬਰ 9 ਮਿਤੀ 18/1/24 ਅਧੀਨ ਧਾਰਾ 379, 411 IPC PS Bajakhana ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਸੀ, ਜਿਸ ਵਿੱਚ ਦੋਸ਼ੀ ਨਿੱਕਾ ਸਿੰਘ ਅਤੇ ਦੋਸ਼ੀ ਲਾਡੀ ਸਿੰਘ ਪੁੱਤਰ ਸ਼ੇਰ ਸਿੰਘ ਨੂੰ ਹਸਬ ਜਾਬਤਾ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾ ਚੁੱਕਾ, ਜਿਸ ਦਾ ਪੁਲਿਸ ਰਿਮਾਂਡ ਚੱਲ ਰਿਹਾ। ਤੇ ਬਾਅਦ ਦੇ ਜਿਸ ਤਰ੍ਹਾਂ ਪੜਤਾਲ ਦੇ ਵਿੱਚ ਜੋ ਗੱਲ ਸਾਹਮਣੇ ਆਊਗੀ, ਜੈਸੀ ਸੂਰਤ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਇਹਨਾਂ ਦੇ ਹੋਰ ਸਾਥੀਆਂ ਨੂੰ ਵੀ ਇਹ ਪੁੱਛਗਿੱਛ ਦੇ ਵਿੱਚ ਲਿਆ ਕੇ ਸਖਤ ਸਜ਼ਾਵਾਂ ਦਿਵਾਈਆਂ ਜਾਣਗੀਆਂ, ਕਿਉਂਕਿ ਕਿਸਾਨ ਬਹੁਤ ਦੁਖੀ ਹੈ ਜਿਹੜਾ ਖੇਤ ਦੇ ਵਿੱਚ ਇਹ ਚੋਰ ਆਪਦੇ ਚੰਦ ਪੈਸਿਆਂ ਦੇ ਨਸ਼ਾ ਕਰਨ ਦੀ ਖਾਤਰ ਅਗਲੇ ਦੀ ਤਾਰ ਵੱਢ ਕੇ ਲੈ ਜਾਂਦੇ ਤੇ ਜ਼ਿਮੀਂਦਾਰ ਬਹੁਤ ਦੁਖੀ ਹੁੰਦਾ ਆ ਤੇ ਸਾਡੇ ਕੋਲ ਆ ਕੇ ਕੰਪਲੇਂਟਾਂ ਦਰਜ ਕਰਾਉਂਦੇ ਆ, ਤੇ ਇਸ ਕਰਕੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ।